ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਬਣੀ ਬਣਾਈ ਸਲਵਾਰ, ਜੋ ਕਿ ਕਈ ਵਾਰੀ ਆਪਣੀ ਸਲਵਾਰ ਦੀ ਜਿਹੜੀ ਲੰਬਾਈ ਹੈਗੀ ਉਹ ਜ਼ਿਆਦਾ ਹੋ ਜਾਂਦੀ ਹੈਗੀ, ਉਸ ਨੂੰ ਬਣੀ ਬਣਾਈ ਨੂੰ ਹੀ ਉਸੇ ਤਰ੍ਹਾਂ ਹੀ ਆਪਾਂ ਤੁਹਾਨੂੰ ਘੱਟ ਕਰਨੀ ਦੱਸਾਂਗੇ। ਤਰੀਕਾ ਐਸਾ ਦੱਸਾਂਗੇ ਵੀ ਨਾ ਤਾਂ ਆਪਾਂ ਨੂੰ ਪੌਂਚੇ ਕੱਟਣੇ ਪੈਣ ਅਤੇ ਨਾ ਆਪਾਂ ਨੂੰ ਨੇਫਾ ਉਧੇੜ ਕੇ ਲੰਬਾਈ ਸੈੱਟ ਕਰਕੇ ਦੁਬਾਰੇ ਲੇੜਨਾ ਪਵੇ। ਅਤੇ ਕਈ ਮੇਰੀਆਂ ਭੈਣਾਂ ਇਸ ਤਰ੍ਹਾਂ ਪੇਟੀ ਦੇ ਉੱਤੇ ਪਲੇਟ ਪਾ ਲੈਂਦੀਆਂ, ਸਾਰੀ ਪੇਟੀ 'ਤੇ ਆਲ ਰਾਊਂਡ ਦੇ ਵਿੱਚ ਸਾਰੀ ਪੇਟੀ 'ਤੇ ਪਲੇਟ ਪਾ ਲੈਂਦੀਆਂ, ਜਿਹਦੇ ਨਾਲ ਹੈਗਾ ਨਾ ਆਪਣਾ ਜਿਹੜਾ ਇਹ ਆਸਣ ਹੈਗਾ ਇਹ ਛੋਟਾ ਹੋ ਜਾਂਦਾ ਗਾ। ਕਿਉਂਕਿ ਪੇਟੀ 'ਤੇ ਜਦੋਂ ਆਪਾਂ ਇੰਚ ਦਾ ਪਲੇਟ ਪਾ ਲੈਂਦੇ ਆਂਗੇ ਅਤੇ ਉਹਦੇ ਨਾਲ ਇੱਕ ਇੰਚ ਆਪਣਾ ਆਸਣ ਘੱਟ ਜਾਂਦਾ ਗਾ। ਅਤੇ ਅੱਜ ਆਪਾਂ ਤੁਹਾਨੂੰ ਐਸਾ ਤਰੀਕਾ ਦੱਸਾਂਗੇ ਵੀ ਨਾ ਤਾਂ ਆਪਾਂ ਨੂੰ ਪੌਂਚੇ ਕੱਟਣੇ ਪੈਣ, ਨਾ ਨੇਫਾ ਉਧੇੜਨਾ ਪਵੇ, ਅਤੇ ਆਪਾਂ ਇਸੇ ਤਰ੍ਹਾਂ ਹੀ ਤਿਆਰ ਸਲਵਾਰ ਨੂੰ ਛੋਟੀ ਕਰ ਸਕਦੇ ਆਂਗੇ। ਤਿੰਨ ਇੰਚ ਤੱਕ ਆਪਾਂ ਸਲਵਾਰ ਘੱਟ ਕਰ ਸਕਦੇ ਆਂਗੇ। ਹਾਂਜੀ, ਕਰਨਾ ਆਪਾਂ ਕੀ ਹੈਗਾ, ਆਪਾਂ ਸਲਵਾਰ ਦੇ ਵਿੱਚ ਜਿਹੜੇ ਇਹ ਆਪਣੇ ਮੂਹਰੇ ਪੱਲੇ ਪਾਏ ਵੇ ਹੁੰਦੇ ਹੈਗੇ, ਉਹਨਾਂ ਤੋਂ ਆਪਾਂ ਇਸ ਸਲਵਾਰ ਦੀ ਲੰਬਾਈ ਨੂੰ ਘੱਟ ਕਰਨਾ ਗਾ। ਦੇਖੋ, ਜਿਵੇਂ ਮੇਰੀ ਇਸ ਸਲਵਾਰ ਦੀ ਲੰਬਾਈ ਹੈਗੀ ਉਹ ਛੱਤੀ ਇੰਚ ਹੈਗੀ ਅਤੇ ਮੈਨੂੰ ਇਹ ਸਾਢੇ ਚੌ ਸਾਢੇ ਚੌਂਤੀ ਤੀਕਰ ਚਾਹੀਦੀ ਹੈਗੀ ਸਲਵਾਰ ਦੀ ਲੰਬਾਈ। ਇਹ ਮੇਰੀ ਸਲਵਾਰ ਆ ਜਿਹੜੀ ਇਹ ਥੋੜ੍ਹੀ ਜਿਹੀ ਲੰਬੀ ਬਣੀ ਵੀ ਆ, ਮੈਂ ਇਹਨੂੰ ਕੱਟ ਕਰਦੀ ਸੀਗੀ ਅੱਜ ਅਤੇ ਮੈਂ ਸੋਚਿਆ ਵੀ ਤੁਹਾਡੇ ਨਾਲ ਇਹ ਟ੍ਰਿਕ ਆ ਜਿਹੜੀ ਇਹ ਸਾਂਝੀ ਕੀਤੀ ਜਾਵੇ। ਹਾਂਜੀ, ਇਹ ਸਲਵਾਰ ਦੇ ਵਿੱਚ ਆਪਣੇ ਜਿਹੜੇ ਪੌਂਚੇ ਪਾਏ ਵੇ ਹੁੰਦੇ ਹੈਗੇ ਨਾ, ਇਹਨਾਂ ਦੇ ਉੱਪਰ ਆਪਾਂ ਇੱਕ ਪਲੇਟ ਪਾਉਣਾ ਗਾ, ਉਹਦੇ ਨਾਲ ਆਪਾਂ ਸਲਵਾਰ ਦੀ ਲੰਬਾਈ ਘੱਟ ਕਰਨੀ ਹੈਗੀ। ਆਪਾਂ ਤੁਹਾਨੂੰ ਦੱਸਦੇ ਹਾਂ। ਦੇਖੋ, ਜਿੱਥੇ ਆਪਣੇ ਸਲਵਾਰ 'ਤੇ ਆਪਾਂ ਵਲ ਪਾਏ ਵੇ ਹੁੰਦੇ ਆ, ਉੱਥੋਂ ਆਪਾਂ ਢਾਈ ਤਿੰਨ ਇੰਚ ਨੀਵਾਂ ਪਲੇਟ ਪਾਉਣਾ ਸਲਵਾਰ ਦੇ ਵਿੱਚ। ਹਾਂਜੀ, ਜੇ ਤਾਂ ਤੁਸੀਂ ਇੱਕ ਇੰਚ ਸਲਵਾਰ ਘੱਟ ਕਰਨੀ ਆ, ਅੱਧਾ ਇੰਚ ਨਿਸ਼ਾਨੀ ਲਗਾ ਲਓ, ਪੌਣਾ ਇੰਚ ਲਾ ਲਓ। ਜੇਕਰ ਤੁਸੀਂ ਤਿੰਨ ਇੰਚ ਸਲਵਾਰ ਘੱਟ ਕਰਨੀ ਆ ਤਾਂ ਤੁਸੀਂ ਡੇਢ ਇੰਚ ਦੀ ਲਾਉਣੀ ਹੈ, ਠੀਕ ਹੈ। ਡੇਢ ਇੰਚ ਕੱਪੜਾ ਉੱਪਰੋਂ ਘਟੂਗਾ ਅਤੇ ਡੇਢ ਥੱਲਿਓਂ ਘਟੂਗਾ, ਤਿੰਨ ਇੰਚ ਘੱਟ ਜੂਗਾ। ਹਾਂਜੀ, ਡੇਢ ਇੰਚ ਤੱਕ ਆਪਾਂ ਪਲੇਟ ਪਾ ਸਕਦੇ ਆਂਗੇ ਅਤੇ ਆਪਾਂ ਇੱਥੇ ਇੱਕ ਇੰਚ ਦੀ, ਪੌਣੇ ਇੰਚ ਦੀ ਨਿਸ਼ਾਨੀ ਲਾਵਾਂਗੇ। ਹਾਂਜੀ, ਇਸ ਤਰ੍ਹਾਂ ਨਿਸ਼ਾਨੀ ਲਾ ਕੇ ਪੌਂਚੇ ਦੀ ਜਿਹੜੀ ਆਪਣੀ ਸਿਲਾਈ ਆ, ਇਹ ਆਪਾਂ ਚਾਰ ਇੰਚ ਕੁੰਦੇ ਬੰਨੀ ਨੂੰ ਲੈ ਕੇ ਜਾਣਾ ਗਾ ਨਿਸ਼ਾਨ। ਵੈਸੇ ਜੇ ਜੇਕਰ ਤੁਹਾਡੀ ਸਲਵਾਰ ਜ਼ਿਆਦਾ ਭਾਰੀ ਹੈ, ਹੈਵੀ ਆ, ਤਾਂ ਤੁਸੀਂ ਚਾਰ ਸਾਢੇ ਚਾਰ ਤੱਕ ਨਿਸ਼ਾਨੀ ਲਗਾ ਸਕਦੇ ਆ। ਅਤੇ ਮੇਰੀ ਇਹ ਸਲਵਾਰ ਹਲਕੀ ਹੋਈ ਆ ਅਤੇ ਆਪਾਂ ਇਹਦਾ ਤਿੰਨ ਸਾਢੇ ਕੁ ਤਿੰਨ ਇੰਚ ਤੱਕ ਨਿਸ਼ਾਨ ਲਗਾਵਾਂਗੇ, ਠੀਕ ਹੈ। ਕੁੰਦਿਆਂ ਦੇ ਦੋਨੇ ਪਾਸੇ ਆਪਾਂ ਇਹ ਤਿੰਨ ਇੰਚ ਦਾ ਨਿਸ਼ਾਨ ਲਗਾ ਲੈਣਾ ਗਾ। ਤਿੰਨ ਸਾਢੇ ਤਿੰਨ ਇੰਚ ਉੱਧਰ ਨੂੰ, ਸਾਢੇ ਤਿੰਨ ਇੰਚ ਦੂਜੇ ਪਾਸੇ ਕੁੰਦੇ ਬੰਨੀ ਨੂੰ। ਜਿਹੜੇ ਆਪਣੇ ਸਲਵਾਰ ਦੇ ਵਿੱਚ ਪੌਂਚਿਆਂ ਦੇ ਨਾਲ ਕੁੰਦੇ ਸਿਉਣ ਮਾਰੀ ਵੀ ਹੁੰਦੀ ਆ, ਉਹਦੇ ਸਿਲਾਈ ਤੋਂ ਤਿੰਨ ਇੰਚ। ਹਾਂਜੀ, ਇਸ ਤਰ੍ਹਾਂ ਆਪਾਂ ਪਲੀਟ ਆਪਾਂ ਇਸ ਤਰ੍ਹਾਂ ਪਾਉਣਾ ਗਾ ਜਿਸ ਤਰ੍ਹਾਂ ਆਪਾਂ ਕਮੀਜ਼ ਦਾ ਪਲੇਟ ਸ਼ੁਰੂ ਕਰਦੇ ਆਂਗੇ।
ਉਸ ਤਰ੍ਹਾਂ ਸ਼ੁਰੂ ਕਰਨਾ ਗਾ ਇਹਨੂੰ। ਇੱਕ ਕੁੰਦੇ ਤੋਂ ਸ਼ੁਰੂ ਕਰਕੇ ਪੌਂਚੇ 'ਤੇ ਆ ਕੇ ਇਸ ਨੂੰ ਆਪਾਂ ਆਪਦੀ ਨਿਸ਼ਾਨੀ ਦੇ ਹਿਸਾਬ ਨਾਲ ਪਾਉਣਾ ਗਾ ਅਤੇ ਦੂਜੇ ਪਾਸੇ ਆਪਾਂ ਕੁੰਦੇ 'ਤੇ ਜਾ ਕੇ ਤਿਰਛਾ ਕਰਕੇ ਉਤਾਰ ਦੇਣਾ ਗਾ। ਦੇਖੋ, ਇਸ ਤਰ੍ਹਾਂ ਆਪਾਂ ਸ਼ੁਰੂ ਕਰਨਾ ਗਾ ਇਹ ਬਿਲਕੁਲ ਤਿਰਛਾ ਸ਼ੁਰੂ ਕਰਕੇ ਉਸ ਆਪਾਂ ਆਪਣੀ ਲੱਗੀ ਹੋਈ ਨਿਸ਼ਾਨੀ 'ਤੇ ਲੰਘਾ ਕੇ ਦੂਜੇ ਪਾਸੇ ਉਸ ਕੁੰਦੇ 'ਤੇ ਲਿਜਾ ਕੇ ਆਪਾਂ ਮਸ਼ੀਨ ਨੂੰ ਉਤਾਰ ਦੇਣਾ ਗਾ, ਤਿਰਛਾ ਰੱਖਣਾ ਗਾ। ਇਸ ਤਰ੍ਹਾਂ ਇਹ ਸਿਲਾਈ ਨੇ ਬਣ ਜਾਣਾ ਗਾ ਜੀ। ਦੇਖੋ, ਪਲੇਟ ਆਪਣੀ ਪੈ ਗਈ ਹੈ। ਇਸ ਤਰ੍ਹਾਂ ਆਪਾਂ ਪਲੇਟ ਪਾ ਕੇ ਇਹਨੂੰ ਹੁਣ ਤੁਹਾਨੂੰ ਸਿੱਧੀ ਕਰਕੇ ਦਿਖਾਉਣੇ ਆਗੇ। ਇਸ ਪਲੇਟ ਨੇ ਆਪਣੀ ਨੇ ਬਿਲਕੁਲ ਬਲਾਂ ਦੇ ਵਿੱਚ ਆ ਜਾਣਾ, ਪਤਾ ਬਹੁਤ ਘੱਟ ਲੱਗਦਾ ਇਹਦਾ, ਬਾਕੀ ਵੈਸੇ ਵੀ ਇਹ ਕਮੀਜ਼ ਦੇ ਨੀਚੇ ਆ ਜਾਂਦਾ ਗਾ। ਇਸ ਤਰ੍ਹਾਂ ਦੇਖੋ, ਆਪਣੀ ਸਲਵਾਰ ਦੀ ਜੀ ਲੰਬਾਈ ਬਣ ਗਈ ਹੁਣ ਸਾਢੇ ਚੌਂਤੀ ਇੰਚ। ਇਹ ਦੇਖੋ, ਆਪਣੀ ਸਲਵਾਰ ਦੀ ਲੰਬਾਈ ਬਣ ਗਈ, ਹਾਂਜੀ, ਚੌ ਪੈਂਤੀ ਹੈਗੀ, ਚੌਂਤੀ ਪੈਂਤੀ ਇੰਚ ਬਣ ਗਈ। ਦੇਖੋ, ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਜੇਕਰ ਵੀਡੀਓ ਚੰਗੀ ਲੱਗੀ ਤੇ ਲਾਈਕ ਤੇ ਕਮੈਂਟ ਜ਼ਰੂਰ ਕਰਿਓ ਜੀ। ਜੇਕਰ ਕਿਸੇ ਗੱਲ ਦੀ ਨਹੀਂ ਸਮਝ ਲੱਗੀ ਤਾਂ ਕਮੈਂਟ ਕਰਕੇ ਪੁੱਛ ਲੈਣਾ ਤੇ ਆਪਾਂ ਤੁਹਾਨੂੰ ਦੱਸ ਦਾਂਗੇ। ਇਸ ਤਰ੍ਹਾਂ ਨਾਲ ਆਪਾਂ ਨੂੰ ਇਹਦੀ ਇਹ ਇਹਦਾ ਇਹ ਸੌਖਾ ਗਾ ਆਪਾਂ ਨੂੰ ਵੀ ਆਪਾਂ ਨੂੰ ਸਲਵਾਰ ਦੇ ਪੌਂਚੇ ਨਹੀਂ ਦੁਬਾਰੇ ਬਣਾਉਣੇ ਪੈਂਦੇ। ਧੰਨਵਾਦ ਜੀ ਸਾਰਿਆਂ ਦਾ।